ਸਤਿ ਸ੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਇਹ ਕਹਾਣੀ ਜਿਸ ਭੈਣ ਨੇ ਮੈਨੂੰ ਸੁਣਾਈ, ਉਸ ਦਾ ਨਾਮ ਸਿੰਮੀ ਹੈ। ਮੇਰਾ ਨਾਮ ਸਿੰਮੀ ਹੈ ਅਤੇ ਮੇਰੀ ਉਮਰ 25 ਸਾਲ ਦੀ। ਮੇਰੇ ਪਤੀ ਦੀ ਮੌਤ ਹੋ ਚੁੱਕੀ ਹੈ। ਮੈਂ ਆਪਣੀ ਭਰੀ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ ਅਤੇ ਹੁਣ ਮੇਰੀ ਸੱਸ ਅਤੇ ਆਪਣੇ 8 ਸਾਲ ਦੇ ਬੇਟੇ ਨਾਲ ਜਲੰਧਰ ਵਿੱਚ ਰਹਿੰਦੀ ਹਾਂ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਮੈਂ ਅਤੇ ਮੇਰੀ ਸੱਸ ਵਿਆਹ 'ਤੇ ਗਏ ਸੀ। ਵਿਆਹ ਵਿੱਚ ਬਹੁਤ ਸਾਰੇ ਰਿਸ਼ਤੇਦਾਰ ਆਏ ਹੋਏ ਸਨ। ਉਸ ਸਮੇਂ ਮੇਰੀ ਸੱਸ ਨੇ ਮੈਨੂੰ ਆਵਾਜ਼ ਦਿੰਦੇ ਹੋਏ ਕਿਹਾ ਕਿ ਸਿੰਮੀ, ਮੇਰੇ ਕੋਲ ਆ, ਮੈਂ ਤੈਨੂੰ ਆਪਣੇ ਜੱਦੀ ਪਿੰਡ ਦੇ ਸਰਪੰਚ ਨਾਲ ਮਿਲਾਉਂਦੀ ਹਾਂ। ਮੇਰੀ ਸੱਸ ਨੇ ਮੇਰੇ ਵੱਲ ਇਸ਼ਾਰਾ ਕੀਤਾ, ਸਿਰ ਢਕਿਆ। ਮੇਰੀ ਸੱਸ ਦੇ ਕਹਿਣ 'ਤੇ ਮੈਂ ਉਹਨਾਂ ਦੇ ਪੈਰੀਂ ਹੱਥ ਲਾਉਣ ਦੇ ਲਈ ਝੁਕੀ। ਸਰਪੰਚ ਸਾਹਿਬ ਦੀਆਂ ਨਜ਼ਰਾਂ ਮੇਰੇ 'ਤੇ ਹੀ ਸਨ। ਜਿਵੇਂ ਹੀ ਮੈਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਉੱਠੀ ਤਾਂ ਮੇਰੀ ਸੱਸ ਨੇ ਮੈਨੂੰ ਹੌਲੀ ਜਿਹੀ ਕਿਹਾ ਕਿ ਤੂੰ ਦੇਖ ਤਾਂ ਸਹੀ, ਇਹਨਾਂ ਦੀ ਉਮਰ ਕੀ ਲੱਗਦੀ ਹੈ ਤੈਨੂੰ? ਮੇਰੀ ਸੱਸ ਨੂੰ ਮੈਂ ਕੁਝ ਨਹੀਂ ਕਿਹਾ। ਅਤੇ ਫਿਰ ਉਹ ਮੇਰੀ ਸੱਸ ਨੇ ਕਿਹਾ ਕਿ ਇਹਨਾਂ ਦੀ ਉਮਰ 70 ਸਾਲ ਹੈ, ਕੀ ਤੈਨੂੰ ਇਹ 70 ਸਾਲ ਦੇ ਲੱਗਦੇ ਹਨ? ਦੋਸਤੋ, ਮੈਂ ਤੁਹਾਨੂੰ ਸਰਪੰਚ ਸਾਹਿਬ ਜੀ ਬਾਰੇ ਦੱਸਦੀ ਹਾਂ। ਉਹਨਾਂ ਦੀ ਉਮਰ ਜ਼ਿਆਦਾ ਲੱਗਦੀ ਨਹੀਂ ਸੀ। ਉਹਨਾਂ ਦੇ ਵਾਲ ਅਤੇ ਦਾੜ੍ਹੀ ਵੀ ਚਿੱਟੀ ਸੀ। ਉਹਨਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਉਹ ਸੱਚੀ ਕੋਈ ਸਾਧੂ ਹੋਣ। ਮੇਰੀ ਸੱਸ ਨੇ ਕਿਹਾ, ਸਿੰਮੀ, ਇਹ ਕੁਝ ਦਿਨ ਸਾਡੇ ਘਰ ਵਿੱਚ ਹੀ ਰਹਿਣਗੇ। ਉਸ ਸਮੇਂ ਉਹ ਕਿਸੇ ਕੰਮ ਲਈ ਸ਼ਹਿਰ ਆਏ ਹੋਏ ਹਨ, ਇਸ ਲਈ ਮੈਂ ਉਹਨਾਂ ਨੂੰ ਫੋਨ ਕਰਕੇ ਆਪਣੇ ਘਰ ਰਹਿਣ ਲਈ ਕਿਹਾ। ਉਹ ਜਿੰਨੇ ਦਿਨ ਚਾਹੇ ਆਪਣੇ ਘਰ ਰਹਿ ਸਕਦੇ ਹਨ। ਆਉਂਦੇ ਹੀ ਉਹਨਾਂ ਨੂੰ ਮੇਰੀ ਸੱਸ ਨੇ ਕਿਹਾ ਕਿ ਇਹ ਘਰ ਤੁਹਾਡਾ ਹੈ, ਆਪਣਾ ਹੀ ਘਰ ਸਮਝੋ। ਸਾਡੇ ਘਰ ਵਿੱਚ ਤਿੰਨ ਹੀ ਲੋਕ ਰਹਿੰਦੇ ਹਨ। ਮੇਰੀ ਸੱਸ ਦੇ ਬਹੁਤ ਵਾਰ ਕਹਿਣ 'ਤੇ ਉਹ ਮੰਨੇ ਸਨ। ਆਉਂਦੇ ਹੀ ਸੀ। ਮੇਰੀ ਸੱਸ ਨੇ ਮੈਨੂੰ ਪੁੱਛਿਆ ਕਿ ਸਿੰਮੀ, ਤੈਨੂੰ ਸਰਪੰਚ ਸਾਹਿਬ ਦੇ ਇੱਥੇ ਰਹਿਣ ਦੇ ਕਾਰਨ ਦਾ ਕੋਈ ਪਰੇਸ਼ਾਨੀ ਤਾਂ ਨਹੀਂ ਹੋਵੇਗੀ? ਉਹ ਕੁਝ ਦਿਨ ਇੱਥੇ ਰਹਿਣਗੇ। ਮੈਂ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਮੈਨੂੰ ਤੁਹਾਡੇ ਇੱਥੇ ਰਹਿਣ 'ਤੇ ਕੋਈ ਵੀ ਪਰੇਸ਼ਾਨੀ ਨਹੀਂ। ਮੈਂ ਦੇਖਿਆ ਉਹ ਮੇਰੇ ਨਾਲ ਗੱਲ ਕਰਦੇ ਸਮੇਂ ਮੇਰੇ 'ਤੇ ਨਜ਼ਰਾਂ ਟਿਕਾ ਕੇ ਮੇਰੇ ਵੱਲ ਹੀ ਦੇਖਦੇ ਸਨ। ਫਿਰ ਸਾਡੀ ਗੁਆਂਢਣ ਨੇ ਮੈਨੂੰ ਆਵਾਜ਼ ਮਾਰੀ ਨੇ ਮੈਨੂੰ ਬਾਹਰ ਆਵਾਜ਼ ਮਾਰੀ ਅਤੇ ਮੈਂ ਬਾਹਰ ਚਲੀ ਗਈ। ਇੱਕ ਦਿਨ ਜਦੋਂ ਮੈਂ ਅਤੇ ਮੇਰਾ ਬੇਟਾ ਘਰ ਆਏ ਤਾਂ ਮੈਂ ਦੇਖਿਆ ਕਿ ਸਰਪੰਚ ਸਾਹਿਬ ਮੇਰੇ ਸਾਹਮਣੇ ਹੀ ਬੈਠੇ ਹੋਏ ਸਨ। ਅਸੀਂ ਇੱਕ ਦੂਜੇ ਵੱਲ ਦੇਖਿਆ ਤੇ ਫਿਰ ਮੇਰੀ ਸੱਸ ਨੇ ਮੈਨੂੰ ਇਸ਼ਾਰਾ ਕੀਤਾ ਅਤੇ ਮੈਂ ਆਪਣੀ ਚੁੰਨੀ ਆਪਣੇ ਸਿਰ ਉੱਤੇ ਰੱਖ ਲਈ ਅਤੇ ਚਾਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਉਸ ਸਮੇਂ ਹੀ ਮੇਰੀ ਸੱਸ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਸਿੰਮੀ, ਤੂੰ ਹਮੇਸ਼ਾ ਆਪਣੀ ਚੁੰਨੀ ਦਾ ਪੱਲਾ ਸਿਰ 'ਤੇ ਰੱਖ ਕੇ ਹੀ ਸਰਪੰਚ ਸਾਹਿਬ ਦੇ ਸਾਹਮਣੇ ਆਇਆ ਕਰ। ਮੈਂ ਉਹਨਾਂ ਨੂੰ ਸਵੇਰੇ ਅਤੇ ਸ਼ਾਮ ਨੂੰ ਨਾਸ਼ਤਾ ਦਿੰਦੀ। ਉਹ ਸਾਡੇ ਘਰ ਵਿੱਚ ਇੱਕ ਅਲੱਗ ਕਮਰੇ ਵਿੱਚ ਰਹਿੰਦੇ ਸਨ। ਇੱਕ ਦਿਨ ਮੈਨੂੰ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ। ਉਹ ਸੁਣਦੇ ਹੀ ਮੈਂ ਰਸੋਈ ਵਿੱਚ ਚਲੀ ਗਈ। ਉੱਥੇ ਮੈਂ ਦੇਖਿਆ ਕਿ ਸਰਪੰਚ ਸਾਹਿਬ ਚਾਹ ਬਣਾ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚਾਹ ਕਿਉਂ ਬਣਾ ਰਹੇ ਹੋ? ਉਹ ਤੁਸੀਂ ਮੈਨੂੰ ਕਹਿ ਦਿੱਤਾ ਹੁੰਦਾ, ਮੈਂ ਬਣਾ ਦਿੰਦੀ। ਤਾਂ ਉਹਨਾਂ ਨੇ ਕਿਹਾ ਕਿ ਸਿੰਮੀ, ਇਸ ਲਈ ਮੈਂ ਤੈਨੂੰ ਤਕਲੀਫ ਕਿਉਂ ਦੇਵਾਂ, ਮੇਰਾ ਕੰਮ ਤਾਂ ਰਾਤ ਤੱਕ ਚੱਲਦਾ ਹੈ। ਮੈਂ ਕਿਹਾ, ਚਲੋ ਹਟੋ, ਮੈਂ ਚਾਹ ਬਣਾਉਂਦੀ ਹਾਂ। ਉਸ ਸਮੇਂ ਮੈਂ ਆਪਣੇ ਸਿਰ 'ਤੇ ਚੁੰਨੀ ਰੱਖਣਾ ਭੁੱਲ ਗਈ ਸੀ। ਚਾਹ ਬਣਾਉਂਦੇ ਸਮੇਂ ਅਚਾਨਕ ਮੇਰੀ ਨਜ਼ਰ ਸਰਪੰਚ ਸਾਹਿਬ 'ਤੇ ਪਈ। ਉਹ ਮੈਨੂੰ ਹੀ ਦੇਖ ਰਹੇ ਸੀ। ਉਹਨਾਂ ਦੀ ਨਜ਼ਰ ਮੇਰੀ ਕਮਰ 'ਤੇ ਹੀ ਸੀ। ਮੈਂ ਜਲਦੀ ਨਾਲ ਪੱਲਾ ਆਪਣੇ ਸਿਰ 'ਤੇ ਰੱਖਿਆ ਅਤੇ ਹੁਣ ਹਰ ਰੋਜ਼ ਮੈਂ ਹੀ ਉਹਨਾਂ ਲਈ ਚਾਹ ਬਣਾਉਣ ਲੱਗੀ। ਕੁਝ ਦਿਨ ਇਸ ਤਰ੍ਹਾਂ ਹੀ ਬੀਤ ਗਏ ਸੀ, ਪਰ ਮੈਂ ਮਹਿਸੂਸ ਕੀਤਾ ਕਿ ਜਦੋਂ ਵੀ ਮੈਂ ਸਰਪੰਚ ਸਾਹਿਬ ਦੇ ਸਾਹਮਣੇ ਜਾਂਦੀ ਹਾਂ ਤਾਂ ਉਹ ਮੈਨੂੰ ਡੂੰਘੀਆਂ ਨਜ਼ਰਾਂ ਨਾਲ ਦੇਖਦੇ ਹਨ। ਮੈਂ ਬਹੁਤ ਪਤਲੀ ਹਾਂ ਅਤੇ ਦਿਖਣ ਵਿੱਚ ਵੀ ਬਹੁਤ ਜ਼ਿਆਦਾ ਖੂਬਸੂਰਤ ਹਾਂ। ਮੈਂ ਉਹਨਾਂ ਦੇ ਸਾਹਮਣੇ ਸਾੜੀ ਦਾ ਪੱਲਾ ਸਿਰ 'ਤੇ ਰੱਖ ਕੇ ਹੀ ਜਾਂਦੀ ਸੀ। ਇਸ ਤਰ੍ਹਾਂ ਹੀ ਕੁਝ ਦਿਨ ਚੱਲਦਾ ਰਿਹਾ ਅਤੇ ਕੁਝ ਦਿਨਾਂ ਬਾਅਦ ਮੇਰਾ ਵੱਡਾ ਜੇਠ ਸਾਡੇ ਘਰ ਆ ਗਿਆ, ਕਿਉਂਕਿ ਮੇਰੀ ਸੱਸ 6 ਮਹੀਨੇ ਮੇਰੇ ਕੋਲ ਅਤੇ 6 ਮਹੀਨੇ ਆਪਣੇ ਵੱਡੇ ਪੁੱਤ ਮੇਰੇ ਜੇਠ ਕੋਲ ਰਹਿੰਦੀ ਸੀ ਅਤੇ ਮੇਰੀ ਸੱਸ ਆਪਣੇ ਵੱਡੇ ਬੇਟੇ ਨਾਲ ਚਲੀ ਗਈ। ਪਰ ਜਾਣ ਤੋਂ ਪਹਿਲਾਂ ਉਹ ਮੈਨੂੰ ਕਹਿ ਕੇ ਗਈ ਕਿ ਸਿੰਮੀ, ਸਰਪੰਚ ਸਾਹਿਬ ਦਾ ਚੰਗੀ ਤਰ੍ਹਾਂ ਖਿਆਲ ਰੱਖੀਂ, ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਹੁਣ ਅਸੀਂ ਘਰ ਵਿੱਚ ਤਿੰਨ ਲੋਕ ਹੀ ਰਹਿ ਗਏ ਸੀ।
ਮੈਂ, ਮੇਰਾ ਵੱਡਾ ਬੇਟਾ ਅਤੇ ਸਰਪੰਚ ਸਾਹਿਬ। ਪਰ ਹੁਣ ਮੇਰੇ ਅਤੇ ਸਾਹਿਬ ਦੇ ਵਿੱਚ ਕੁਝ ਗੱਲਾਂ ਬਾਤਾਂ ਹੋਣੀਆਂ ਲੱਗੀਆਂ। ਇੱਕ ਰਾਤ ਮੈਂ ਉਹਨਾਂ ਲਈ ਕਮਰੇ ਵਿੱਚ ਖਾਣਾ ਲੈ ਕੇ ਗਈ। ਉਹਨਾਂ ਦੇ ਕਮਰੇ ਵਿੱਚ ਹਨੇਰਾ ਸੀ। ਜਿਵੇਂ ਹੀ ਮੈਂ ਉਹਨਾਂ ਦੇ ਕਮਰੇ ਵਿੱਚ ਗਈ ਤਾਂ ਕਮਰੇ ਵਿੱਚ ਹਨੇਰਾ ਹੋਣ ਦੇ ਕਾਰਨ ਉਹਨਾਂ ਦੀ ਰੋਟੀ ਵਾਲੀ ਟਰੇ ਨੀਚੇ ਡਿੱਗ ਗਈ ਅਤੇ ਉਹਨਾਂ ਨੇ ਲਾਈਟ ਜਗਾਈ ਅਤੇ ਬੋਲੇ ਕਿ ਸੌਰੀ ਸਿੰਮੀ। ਮੈਂ ਕਿਹਾ, ਤੂੰ ਕੋਈ ਗੱਲ ਨਹੀਂ, ਮੈਂ ਸਾਫ਼ ਕਰ ਦਿੰਦੀ ਹਾਂ। ਸਰਪੰਚ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ ਸਿੰਮੀ, ਮੈਂ ਸਾਫ਼ ਕਰ ਦਿੰਦਾ ਹਾਂ। ਮੈਂ ਕਿਹਾ, ਤੁਸੀਂ ਆਰਾਮ ਕਰੋ, ਮੈਂ ਕਰ ਦੇਵਾਂਗੀ ਅਤੇ ਫਿਰ ਮੈਂ ਸਾਫ਼ ਕਰਨ ਲੱਗੀ। ਉਹਨਾਂ ਨੇ ਮੇਰੇ ਵੱਲ ਹੀ ਦੇਖ ਰਹੇ ਸੀ। ਮੈਂ ਖਾਣਾ ਸਾਫ਼ ਕੀਤਾ ਅਤੇ ਸਿਰਫ ਸਰਪੰਚ ਸਾਹਿਬ ਨੂੰ ਦੂਜੀ ਪਲੇਟ ਦਿੱਤੀ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ ਅਤੇ ਫਿਰ ਅਗਲੀ ਸਵੇਰ ਸਰਪੰਚ ਸਾਹਿਬ ਨੂੰ ਖਾਣਾ ਦੇਣ ਲਈ ਮੈਂ ਉਹਨਾਂ ਦੇ ਕਮਰੇ ਵਿੱਚ ਚਲੀ ਗਈ। ਉਹਨਾਂ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਉਹ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੇ ਕਿ ਸਿੰਮੀ, ਮੇਰੇ ਨਾਲ ਕੁਝ ਸਮਾਂ ਬਿਤਾ ਲਓ, ਮੈਂ ਵੀ ਇਹ ਚਾਹੁੰਦਾ ਹਾਂ ਅਤੇ ਤੂੰ ਵੀ ਇਹ ਕਹਿੰਦੇ ਹੋਏ ਮੈਂ ਉਹਨਾਂ ਨੂੰ ਪਿੱਛੇ ਤੋਂ ਮੇਰੀ ਪਤਲੀ ਕਮਰ ਨੂੰ ਘੁੱਟ ਕੇ ਫੜ ਲਿਆ। ਉਹਨਾਂ ਨੇ ਮੈਨੂੰ ਇੱਦਾਂ ਘੁੱਟ ਕੇ ਫੜ ਲਿਆ। ਅੱਜ 2-3 ਸਾਲਾਂ ਤੋਂ ਬਾਅਦ ਕਿਸੇ ਮਰਦ ਦਾ ਸਪਰਸ਼ ਮਹਿਸੂਸ ਕਰਕੇ ਮੈਨੂੰ ਬਹੁਤ ਮਜ਼ਾ ਆ ਰਿਹਾ ਸੀ। ਮੈਂ ਵੀ ਆਪਣੇ ਆਪ ਨੂੰ ਸੰਭਾਲ ਨਾ ਪਾਈ ਅਤੇ ਉਹਨਾਂ ਨੂੰ ਇਨਕਾਰ ਵੀ ਨਾ ਕਰ ਪਾਈ ਅਤੇ ਪੂਰੀ ਰਾਤ ਉਹ ਆਪਣੀਆਂ ਹੱਦਾਂ ਪਾਰ ਕਰਦੇ ਚਲੇ ਗਏ। ਅੱਜ ਬਹੁਤ ਸਾਲਾਂ ਬਾਅਦ ਮੈਂ ਇਸ ਤਰ੍ਹਾਂ ਦਾ ਸੁੱਖ ਪਾਇਆ ਸੀ। ਜਦੋਂ ਸ਼ਾਮ ਨੂੰ ਸਰਪੰਚ ਸਾਹਿਬ ਆਏ ਤਾਂ ਮੈਂ ਉਹਨਾਂ ਲਈ ਚਾਹ ਬਣਾ ਕੇ ਉਹਨਾਂ ਦੇ ਕਮਰੇ 'ਚ ਚਲੀ ਗਈ। ਮੈਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹੋਏ ਬੋਲੇ ਕਿ ਰਚਨਾ, ਤੈਨੂੰ ਗਿਫਟ ਮਿਲਿਆ। ਮੈਨੂੰ ਮਹਿਸੂਸ ਹੋਇਆ ਕਿ ਅੱਜ ਰਾਤ ਕੁਝ ਨਾ ਕੁਝ ਜ਼ਰੂਰ ਹੋਣ ਵਾਲਾ ਸੀ। ਉਸ ਦਿਨ ਹੀ ਮੇਰੀ ਇੱਕ ਦੋਸਤ ਮੇਰੇ ਘਰ ਆਈ ਹੋਈ ਸੀ। ਉਹ ਮੇਰੇ ਬੇਟੇ ਨੂੰ ਆਪਣੇ ਘਰ ਲੈ ਗਈ ਕਿਉਂਕਿ ਉਸ ਦੇ ਵੀ ਮੇਰੇ ਬੇਟੇ ਜਿੱਡਾ ਸੀ। ਅੱਜ ਰਾਤ ਘਰ ਵਿੱਚ ਮੈਂ ਅਤੇ ਉਹ ਇਕੱਠੇ ਸੀ। ਮੈਂ ਖਾਣਾ ਬਣਾਇਆ ਅਤੇ ਉਹਨਾਂ ਦੇ ਕਮਰੇ ਵਿੱਚ ਚਲੀ ਗਈ। ਫਿਰ ਉਹਨਾਂ ਨੇ ਦਰਵਾਜ਼ਾ ਬੰਦ ਕੀਤਾ।
ਅਤੇ ਫਿਰ ਉਹ ਅੱਜ ਵੀ ਕੱਲ੍ਹ ਰਾਤ ਦੀ ਤਰ੍ਹਾਂ ਹੀ ਹੋਇਆ। ਸੱਚ ਦੱਸਾਂ ਤਾਂ ਮੈਨੂੰ ਵੀ ਇਹ ਸਭ ਬਹੁਤ ਚੰਗਾ ਲੱਗਣ ਲੱਗਾ। 3 ਮਹੀਨੇ ਇਸ ਤਰ੍ਹਾਂ ਹੀ ਬੀਤ ਗਏ ਅਤੇ ਫਿਰ ਮੇਰੀ ਸੱਸ ਵਾਪਸ ਆ ਗਈ ਅਤੇ ਉਹਨਾਂ ਦੇ ਜਾਣ ਦਾ ਵੀ ਸਮਾਂ ਆ ਗਿਆ। ਮੈਂ ਸਰਪੰਚ ਅਤੇ ਮੇਰੀ ਸੱਸ ਦੀਆਂ ਗੱਲਾਂ ਸੁਣੀਆਂ। ਮੇਰੀ ਸੱਸ ਨੇ ਕਿਹਾ ਕਿ ਕਿਵੇਂ ਲੱਗਿਆ, ਤੁਹਾਡਾ ਸਮਾਂ ਲੰਘ ਗਿਆ, ਪੂਰਾ ਹੋਇਆ ਜਾਂ ਨਹੀਂ? ਉਹਨਾਂ ਨੇ ਜਵਾਬ ਦਿੱਤਾ ਕਿ ਹਾਂ ਬੀਬੀ, ਮੇਰਾ ਕੰਮ ਹੋ ਗਿਆ ਅਤੇ ਤੁਹਾਡੀ ਬਹੂ ਨੂੰ ਜੋ ਚਾਹੀਦਾ ਸੀ ਮੈਂ ਉਹ ਵੀ ਦਿੱਤਾ। ਇਹ ਸਭ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਇਸ ਦਾ ਮਤਲਬ ਮੇਰੀ ਸੱਸ ਵੀ ਉਹਨਾਂ ਨਾਲ ਮਿਲੀ ਹੋਈ ਸੀ। ਪਰ ਮੇਰੀ ਸੱਸ ਨੇ ਕਦੇ ਵੀ ਮੈਨੂੰ ਠਾਕੁਰ ਸਾਹਿਬ ਲਈ ਤਾਅਨਾ ਨਹੀਂ ਮਾਰਿਆ ਸੀ। ਸਾਡੇ ਵਿੱਚ ਹਮੇਸ਼ਾ ਖੁਸ਼ੀ ਦਾ ਮਾਹੌਲ ਰਹਿੰਦਾ ਸੀ। ਮੇਰੀ ਸੱਸ ਜਾਣ ਪਹੁੰਚ ਕੇ ਆਪਣੇ ਵੱਡੇ ਬੇਟੇ ਦੇ ਘਰ ਚਲੀ ਗਈ ਸੀ। ਉਹ ਚਾਹੁੰਦੀ ਤਾਂ ਮੇਰੇ ਕੋਲ ਵੀ ਰੁਕ ਸਕਦੀ ਸੀ। ਉਹ ਘਰ ਛੱਡ ਕੇ ਇਸ ਲਈ ਗਈ ਤਾਂ ਕਿ ਮੈਂ ਅਤੇ ਸਰਪੰਚ ਇਕੱਲੇ ਕੁਝ ਸਮਾਂ ਬਿਤਾ ਸਕੀਏ। ਅਤੇ ਕੁਝ ਸਮੇਂ ਬਾਅਦ ਸਰਪੰਚ ਸਾਹਿਬ ਇਸ ਦੁਨੀਆ ਤੋਂ ਚੱਲ ਵਸੇ ਅਤੇ ਉਹਨਾਂ ਨੇ ਆਪਣੀ ਜ਼ਮੀਨ ਦਾ ਅੱਧਾ ਹਿੱਸਾ ਮੈਨੂੰ ਆਪਣੇ ਬੇਟਾ, ਮੇਰੇ ਬੇਟੇ ਨੂੰ ਸਮਝ ਕੇ ਮੇਰੇ ਨਾਮ ਕਰ ਦਿੱਤਾ। ਓਕੇ ਜੀ, ਅਸੀਂ ਬਹੁਤ ਖੁਸ਼ ਰਹਿਣ ਲੱਗੇ। ਮੈਂ ਅਤੇ ਮੇਰੀ ਸੱਸ, ਮੇਰਾ ਬੇਟਾ, ਤਿੰਨੋਂ ਘਰ ਵਿੱਚ ਆਪਦੀ ਖੁਸ਼ਹਾਲ ਜ਼ਿੰਦਗੀ ਬਿਤਾ ਰਹੇ। ਨਮਸਕਾਰ ਜੀ।